ਰੇਲ ਗੱਡੀ ਵਾਲਾ ਨਜ਼ਾਰਾ ਵੀ ਦੇਖਣ ਨੂੰ ਮਿਲ ਹੀ ਗਿਆ ਬਾਈ। ਸਾਹਮਣੇ ਜਿਹੜਾ ਉਹ ਦੋ ਡੰਡੇ ਜੇ ਹਨਾ, ਗੇਟ ਬਣਿਆ ਹੋਇਆ, ਉਹ ਪੁਲ ਹੈਗਾ ਜਿਹੜਾ ਖੁੱਲਦਾ ਹੈਗਾ ਜਦੋਂ ਸਮੁੰਦਰੀ ਜਹਾਜ਼ ਆਉਂਦੇ ਹੈਗੇ ਤੇ ਉਦੋਂ ਇੱਥੋਂ ਦੀ ਲੰਘਦੇ ਹੈਗੇ। ਹੂੰ ਹੂੰ ਲਓ ਭਾਈ, ਦੋ ਤਰੀਕ ਜੀ, ਗਿਆਰ੍ਹਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ, ਸਮਾਂ ਜਿਹੜਾ ਹੋਇਆ ਸਾਢੇ ਸੱਤ ਦਾ ਹੋ ਗਿਆ ਭਾਈ। ਅੱਧਾ ਪੌਣਾ ਕਿਲੋਮੀਟਰ ਚੱਲ ਕੇ ਆਏ ਆ। ਰਾਤ ਆਪਾਂ ਜਿਹੜੇ ਪਿੱਛੇ ਪੈਟਰੋਲ ਪੰਪ ਤੇ ਪਏ ਸੀਗੇ, ਉਸ ਪਿੰਡ ਤੋਂ ਅੱਧਾ ਕੁ ਕਿਲੋਮੀਟਰ ਗਾਂਹ ਨੂੰ ਆਏ ਆ। ਉੱਥੇ ਆਪਾਂ ਵੀਡੀਓ ਭਾਈ ਇਸ ਕਰਕੇ ਨਹੀਂ ਚਲਾਈ ਕਿਉਂਕਿ ਉੱਥੇ ਰੇਡੂਆ ਚੱਲੀ ਜਾਂਦਾ ਸੀਗਾ ਤੜਕੇ ਤੜਕੇ ਤੇ ਉਹ ਵਿੱਚ ਗਾਣੇ ਚੱਲੀ ਜਾਂਦੇ ਸੀਗੇ, ਤੇ ਜਿਹਦਾ ਕਰਕੇ ਤੁਹਾਨੂੰ ਪਤਾ ਹੀ ਹੈ ਹਨਾ, ਗਾਣਾ ਵਜਾਉਣਾ ਜਿਹੜਾ ਹੁੰਦਾ ਉਹ ਆਪਾਂ ਵਿੱਚ ਨਹੀਂ ਪਾ ਸਕਦੇ। ਤੇ Punjab all India tour Bittu failure ਜੀ, ਨਸ਼ਿਆਂ ਤੋਂ ਭਾਈ ਦੂਰ ਰਹੋ। ਤੇ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਫ਼ਰ ਆਪਣਾ ਸ਼ੁਰੂ ਹੋ ਚੁੱਕਿਆ ਬਿਨਾਂ ਚਾਹ ਪਾਣੀ ਪੀਤੇ। ਠੀਕ ਹੋ ਜੀ? ਤੇ ਸਾਥੀ ਵੀ ਆਪਣੇ ਜਿਹੜੇ ਭਾਈ ਅੱਗੇ ਲੰਘ ਗਏ ਆ। ਆਪਣਾ ਉਹੀ ਰਾਹ ਜੀ, ਐਨ ਐਚ ਬੱਤੀ ਨੰਬਰ ਸੜਕ ਹੈਗੀ ਇਹ, ਤੇ ਆਪਾਂ ਕੰਨਿਆ ਕੁਮਾਰੀ ਵੱਲ ਨੂੰ ਜਾਈ ਜਾਂਦੇ ਆ। ਜ਼ਿਆਦਾ ਸਫ਼ਰ ਨਹੀਂ ਹੁਣ ਰਹਿ ਗਿਆ, ਥੋੜ੍ਹੇ ਰਹਿ ਗਿਆ, ਕੰਨਿਆ ਕੁਮਾਰੀ ਨੇੜੇ ਹੀ ਹੈਗਾ ਇਹ। ਹਜੇ ਇੱਕ ਅੱਧਾ ਦਿਨ ਹਜੇ ਤਾਂ ਹੋਰ ਲੱਗੂਗਾ। ਤੇ ਇੱਕ ਹੋਰ ਸ਼ਾਇਦ ਧਨੁਸ਼ ਧਨੁਸ਼ਕੋਡੀ ਜਿਹੜਾ ਆਖਰੀ ਭਾਰਤ ਦਾ ਥਾਂ ਗਾ, ਉੱਥੇ ਵੀ ਆਪਾਂ ਜਾ ਕੇ ਆਵਾਂਗੇ, ਉਹ ਵੀ ਨਜ਼ਦੀਕ ਹੀ ਰਹਿ ਜਾਂਦਾ ਗਾ ਜੀ। ਤੇ ਬਣੇ ਰਹੋ ਤੁਸੀਂ ਅੱਜ ਦੇ ਸਫ਼ਰ ਨਾਲ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਤੇ ਚੱਲਦੇ ਹਾਂ ਜੀ ਫਿਰ, ਸਤਿ ਸ੍ਰੀ ਅਕਾਲ। ਚਲੋ ਭਾਈ, ਨਹਾਤੇ ਧੋਤੇ ਹੈ ਨਹੀਂ ਗੇ ਜੀ ਤੇ ਕੱਪੜੇ ਵੀ ਨਹੀਂ ਬਦਲੇ, ਕੱਪੜੇ ਸਾਰੇ ਧੋਣ ਵਾਲੇ ਹੋਏ ਪਏ ਆ। ਸ਼ਾਇਦ ਅੱਜ ਜੇ ਕਿਸੇ ਪਾਸੇ ਪਾਣੀ ਮਿਲ ਗਿਆ ਤਾਂ ਕੱਪੜੇ ਧੋ ਲਾਂਗੇ, ਕਿਉਂਕਿ ਧੁੱਪ ਤਾਂ ਬਹੁਤ ਤੇਜ਼ ਪੈਂਦੀ ਹੈਗੀ ਤੇ ਜਿਹੜੇ ਅੱਧਾ ਪੌਣਾ ਘੰਟੇ ਦੇ ਵਿੱਚ ਕੱਪੜੇ ਆਪਣੇ ਸੁੱਕ ਜਾਣਗੇ। ਉਹੀ ਟੋਬੇ ਜਿਹੇ ਆਉਂਦੇ ਆ ਜੀ ਜਿਹੜੇ ਤੁਹਾਨੂੰ ਕੱਲ੍ਹ ਦਿਖਾਏ ਸੀਗੇ, ਉਹਦੇ ਥੋੜ੍ਹਾ ਕੱਪੜੇ ਧੋਣ ਦਾ ਮਨ ਜਿਹਾ ਨਹੀਂ ਕਰਦਾ ਗਾ, ਪਾਣੀ ਥੋੜ੍ਹਾ ਜਿਹਾ ਗੰਦਾ ਹੁੰਦਾ ਗਾ। ਚਲੋ ਦੇਖਾਂਗੇ, ਜੇ ਨਾ ਸਰਿਆ ਫਿਰ ਫਿਰ ਤਾਂ ਧੋਣੇ ਹੀ ਪੈਣਗੇ ਜੀ ਹਨਾ। ਜੈਸਾ ਦੇਸ ਵੈਸਾ ਭੇਸ ਕਹਿ ਦਿੰਦੇ ਹੈਗੇ ਹਨਾ, ਫਿਰ ਤਾਂ ਉੱਦਾਂ ਹੋਣਾ ਹੀ ਪਊਗਾ, ਕੀ ਕਰੀਏ।
ਪੀਣ ਵਾਲਾ ਪਾਣੀ ਐਦਾਂ ਲੈ ਕੇ ਆਉਂਦੇ ਆ ਜੀ, ਕਿਹੜੇ ਲੋਟ ਦੀ ਰੇਹੜੀ ਜੀ ਬਣਾਈ ਹੋਈ ਹੈਗੀ। ਤੇ ਇਹ ਪੈਟਰੋਲ ਪੰਪ ਤੋਂ ਬਾਅਦ ਪਹਿਲਾ ਪਿੰਡ ਆਇਆਗਾ। ਚਾਹ ਮਿਲੂਗੀ? ਠੀਕ ਹੈ, ਚਾਹ ਪੀ ਲਈਏ ਜੀ ਘੁੱਟ ਘੁੱਟ, ਫੇਰ ਤੁਰ ਦਿਆਂਗੇ। ਅੱਜ ਸਵੇਰੇ ਸਵੇਰੇ ਧੁੱਪ ਬਹੁਤ ਤੇਜ਼ ਹੈ ਜੀ, ਗਰਮੀ ਪੂਰੀ ਹੋਈ ਪਈ ਹੈਗੀ। ਤੇ ਦੇਖ ਲਓ ਆਹ ਸੜਕ ਦਾ ਹੀ ਫਾਸਲਾ ਹੈਗਾ, ਸੱਜੇ ਹੱਥ ਝੋਨਾ ਖੜਾ ਗਾ, ਪਹਾੜੀ ਕਿੱਕਰਾਂ ਦੇ ਪਿਛਲੇ ਪਾਸੇ ਫਸਲ ਹੈਗੀ ਬੀਜੀ ਹੋਈ, ਉਹ ਗਾਂਹ ਤੱਕ ਫਸਲਵਾੜੀ ਹੈਗੀ। ਤੇ ਖੱਬੇ ਪਾਸੇ ਇਧਰਲੇ ਪਾਸੇ ਪਹਾੜੀ ਕਿੱਕਰਾਂ, ਪਾਣੀ ਪਾਣੀ ਬਸ। ਆਹ ਦੇਖ ਲਓ ਸਾਰਾ ਪਾਣੀ ਨਾਲ ਭਰਿਆ ਪਿਆ ਉਹ ਪਿੱਛੇ ਤੱਕ। ਇਹ ਸਾਰੀ ਜ਼ਮੀਨ ਇੱਧਰਲੀ ਬੇਕਾਰ ਹੈ ਜੀ। ਬੇਕਾਰ ਮਤਲਬ ਫਸਲਵਾੜੀ ਨਹੀਂ ਹੁੰਦੀ, ਪਾਣੀ ਖੜਾ ਰਹਿੰਦਾ ਗਾ, ਉਹਦਾ ਕਰਕੇ ਬੇਕਾਰ ਹੈ, ਕੋਈ ਕੰਮ ਨਹੀਂ ਆਉਂਦੀ। ਆਹ ਦੇਖ ਲਓ ਇੰਨਾ ਸੜਕ ਦਾ ਫਾਸਲਾ ਜੀ, ਤੇ ਇਧਰਲੇ ਪਾਸੇ ਲੋਕਾਂ ਦੀਆਂ ਵਧੀਆ ਫਸਲਵਾੜੀ ਆ ਭਾਈ। ਅੱਗੇ ਪਿੰਡ ਆ ਗਿਆ, ਪਿੰਡ ਛੇਤੀ ਆ ਜਾਂਦਾ ਜੀ, ਕੋਈ ਬਾਹਲੀ ਦੂਰੀ ਦੂਰੀ ਤੇ ਪਿੰਡ ਹੈ ਨਹੀਂ ਗੇ ਵੀ ਐ ਨਹੀਂ ਕੋਈ ਪੰਜਾਹ ਕਿਲੋਮੀਟਰ ਜਾਂ ਸੱਠ ਕਿਲੋਮੀਟਰ ਚਾਲੀ ਕਿਲੋਮੀਟਰ ਕੋਈ ਪਿੰਡ ਹੀ ਨਾ ਆਵੇ, ਪਿੰਡ ਛੇਤੀ ਆ ਜਾਂਦਾ ਗਾ, ਚਾਹੇ ਉਹ ਪਿੰਡ ਛੋਟਾ ਹੋਵੇ ਭਾਵੇਂ ਪਿੰਡ ਵੱਡਾ ਹੋਵੇ। ਤੇ ਘਰੋਂ ਕੁਝ ਹੋਰ ਮਿਲੇ ਨਾ ਮਿਲੇ ਜੀ ਇਹਨਾਂ ਪਿੰਡਾਂ ਦੇ ਵਿੱਚੋਂ, ਇੱਕ ਤਾਂ ਮੱਛੀ ਫੜਨ ਵਾਲਾ ਜਾਲ ਤੇ ਕੁੰਡੀ, ਉਹ ਲਾਜ਼ਮੀ ਮਿਲੂਗੀ ਹਰੇਕ ਘਰ ਚੋਂ। ਇੱਧਰ ਲੱਗਦਾ ਜੀ ਕੋਈ ਵੱਡਾ ਕਾਰਖਾਨਾ ਲੱਗਣ ਜਾ ਰਿਹਾ, ਜਿਹੜੇ ਹਿਸਾਬ ਨਾਲ ਲੋਹਾ ਸਿੱਟਿਆ ਪਿਆ ਇੱਥੇ। ਤੇ ਚਲੋ ਚੰਗੀ ਗੱਲ ਹੈ ਜੀ, ਜਿੱਥੇ ਇੱਕ ਵੀ ਫੈਕਟਰੀ ਨਾ ਹੋਵੇ ਹਨਾ, ਤੇ ਉੱਥੇ ਲੱਗਣਾ ਚਾਹੀਦਾ। ਆਸੇ-ਪਾਸੇ ਦੇ ਜਿਹੜੇ ਕੰਮਕਾਰ ਤੋਂ ਵਾਂਝੇ ਲੋਕ ਬੈਠੇ ਨੇ ਤੇ ਉਹਨਾਂ ਨੂੰ ਕੰਮ ਧੰਦਾ ਮਿਲ ਜਾਂਦਾ ਭਾਈ, ਘਰ ਚੱਲਦਾ ਹੋ ਜਾਂਦਾ ਗਾ। ਤੇ ਜਿਹੜੇ ਹਿਸਾਬ ਨਾਲ ਇੱਥੇ ਲੋਹਾ ਪਿਆ ਗਾ, ਐਦਾਂ ਲੱਗਦਾ ਵੀ ਇਹ ਪੰਜ ਸੌ ਹਜ਼ਾਰ ਬੰਦੇ ਨੂੰ ਕੰਮ ਤੇ ਰੱਖ ਲੈਣਗੇ, ਖਾਸੀ ਵੱਡੀ ਫੈਕਟਰੀ ਬਣੂਗੀ ਕੋਈ। ਤੇ ਇਸ ਰਾਹ ਤੇ ਆਪਾਂ ਦੇਖਿਆਗਾ ਹਜੇ ਤੱਕ ਆਪਾਂ ਨੂੰ ਕੋਈ ਵੀ ਵੱਡੀ ਫੈਕਟਰੀ ਨਹੀਂ ਮਿਲੀ, ਵੱਡੀ ਕੀ ਛੋਟੀ ਵੀ ਨਹੀਂ ਮਿਲੀ, ਮਾੜੀ ਮੋਟੀ ਵੀ, ਛੋਟੀਆਂ ਦੁਕਾਨਾਂ ਹੀ ਆਉਂਦੀਆਂ ਕੱਲੀਆਂ। ਤੇ ਜੇ ਐਡੀ ਫੈਕਟਰੀ ਲੱਗੂ ਘੱਟੋ ਘੱਟ ਸੌ ਪੰਜਾਹ ਕਿੱਲੇ ਦੇ ਵਿੱਚ, ਤਾਂ ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਮਿਲੂਗਾ ਇੱਥੋਂ ਦੇ ਲੋਕਾਂ ਨੂੰ। ਤੇ ਇੱਧਰਲੇ ਪਾਸੇ ਹਾਲਾਤ ਜ਼ਮੀਨ ਦੇ ਉਹੀ ਹੈ ਜੀ ਜਿਹੜੇ ਆਪਾਂ ਪਿੱਛੇ ਦੇਖੇ ਸੀ।
ਲਗਭਗ ਤੀਹ ਕਿਲੋਮੀਟਰ ਦਾ ਸਫ਼ਰ ਕਰਨ ਤੋਂ ਬਾਅਦ ਜੀ ਸਮਾਂ ਜਿਹੜਾ ਸਾਢੇ ਨੌ ਹੋਣ ਵਾਲਾ ਗਾ। ਤੇ ਆਹ ਰੋਹੀ ਬੀਆਬਾਨ ਹਨਾ, ਜਿਹੜੀਆਂ ਆਪਣੇ ਟਿੱਬਿਆਂ ਦੇ ਉੱਤੇ ਕਿੱਕਰਾਂ ਖੜੀਆਂ ਹੁੰਦੀਆਂ ਗੀਆਂ, ਉੱਥੇ ਖੜ ਕੇ ਆਪਾਂ ਆ ਕੇ ਖਾਧਾ ਪੀਤਾ ਹਜੇ ਕੁਛ ਨਹੀਂ ਹੈਗਾ ਜੀ। ਚਾਹ ਪੀ ਕੇ ਤੁਰੇ ਸੀਗੇ ਉਦੋਂ ਦੇ, ਹੁਣ ਰੁਕੇ ਆਂਗੇ। ਤੇ ਆਪਣੇ ਸਾਥੀ ਆ ਜਿਹੜੇ, ਉਹ ਅਜੇ ਥੋੜ੍ਹਾ ਜਿਹਾ ਮਗਰ ਹੈਗੇ, ਉਹਨਾਂ ਨੂੰ ਆ ਜਾਣ ਦਿਓ, ਫਿਰ ਆਪਾਂ ਚੱਲਾਂਗੇ ਤੇ ਨਾਲੇ ਕੁਛ ਅੱਗਿਓਂ ਖਾ ਪੀ ਲਵਾਂਗੇ। ਸਾਈਕਲ ਤੇ ਮਗਰ ਵਜਨ ਜ਼ਿਆਦਾ ਹੋਣ ਦੇ ਕਰਕੇ ਨਾ ਖੜ ਇਹ ਖੜਾਉਣਾ ਬਹੁਤ ਔਖਾ ਥੋੜ੍ਹਾ ਜਿਹਾ। ਉਡੀਕਦੇ ਹਾਂ ਜੀ ਉਹਨਾਂ ਨੂੰ ਇੱਥੇ ਕਦੋਂ ਕੁ ਆਉਂਦੇ ਹੈਗੇ। ਰੰਗ ਕਾਲਾ ਹੋ ਜੂ ਚੋਬਰ ਦਾ। ਕਿੰਨੀ ਕੁ ਗਰਮੀ ਹੈ?
ਗਰਮੀ ਦਾ ਡਾਟ ਹੋਈ ਖੜੀ ਆ।
ਡਾਟ ਪਵਾਉਂਦੀ ਹੈ।
ਹਾਂ ਪੂਰੇ।
ਉਹ ਜਨਮ ਦਿਨ ਵਾਲਾ ਮੁੰਡਾ ਕਿੱਧਰ ਲੰਘ ਗਿਆ?
ਜਨਮ ਦਿਨ ਵਾਲਾ ਮੁੰਡਾ ਅੱਗੇ ਆ।
ਚੱਲ ਕੋਈ ਨਾ, ਗਾਂਹ ਕਰਦੇ ਆ ਉਹਦੇ ਨਾਲ ਗੱਲਾਂ ਬਾਤਾਂ। ਖਾਧਾ ਪੀਤਾ ਕੁਛ?
ਖਾਧਾ ਪੀਤਾ ਕੀ, ਪਾਣੀ ਪੀਤਾ, ਉਹ ਵੀ ਪੈਟਰੋਲ ਪੰਪ ਆਇਆ ਤਾਂ ਮਿਲਿਆ, ਨਹੀਂ ਤਾਂ ਪਾਣੀ ਵੀ ਨਹੀਂ ਮਿਲਦਾ। ਕੋਈ ਹੈ ਹੀ ਨਹੀਂ ਰੁਕਣ ਨੂੰ ਜਗ੍ਹਾ। ਸ਼ੁਕਰ ਹੈ ਤੂੰ ਜਗ੍ਹਾ ਹੀ ਭਾਲ ਲਈ।
ਚੱਲ ਚੱਲਦੇ ਆਂ ਗਾਂਹ ਨੂੰ ਤੇ ਫਿਰ ਕੋਈ ਢਾਬਾ ਢੂਬਾ ਦੇਖਦੇ ਆਂ, ਖਾਂਦੇ ਆਂ ਕੁਛ ਮਾੜਾ ਮੋਟਾ।
ਜਗ੍ਹਾ ਹੀ ਨਹੀਂ। ਉਹ ਆ ਗਿਆ, ਮੁੜਿਆ ਮੁੜਿਆ।
ਮੁੜਿਆ।
ਅੱਗੇ ਝਵਾਰੇ ਰੱਖੇ ਸੀਗੇ।
ਆਓ ਆਉਂਦਾ ਭਾਈ ਜਨਮ ਦਿਨ ਵਾਲਾ ਮੁੰਡਾ।
ਠੀਕ ਹੈ, ਓਕੇ।
ਕੀ ਹਾਲ ਆ ਮੁੰਡਿਆ?
ਕਹਿੰਦਾ ਸੀ ਇਹ? ਕੀ ਕਹਿੰਦਾ ਸੀ ਇਹ?
ਹੈਂ?
ਮੈਨੂੰ ਕਹਿੰਦਾ ਚੱਲ ਤੁਹਾਨੂੰ ਬੁਲਾਉਣ ਆਇਆ।
ਹਾਂ, ਨਹੀਂ ਨਹੀਂ
ਮੈਂ ਕਿਹਾ ਚਲੋ ਆ ਜਾਓ, ਮੈਂ ਗਾਹਾਂ ਕੋਈ ਆ ਜਾਊਗਾ ਤਾਂ ਖਾ ਲਾਂਗੇ। ਤੁਹਾਡੇ ਵਾਂਗੂ ਮੈਂ ਢੇਰੀਆਂ ਨਹੀਂ ਢਾਉਂਦਾ ਹੁੰਦਾ।
ਕੋਈ ਨਹੀਂ ਨਾ, ਢੇਰੀਆਂ ਨਹੀਂ ਆ, ਗੱਲ ਇਹ ਕਰਨਾ ਮੈਂ।
ਕੰਨਿਆ ਕੁਮਾਰੀ ਮੈਨੂੰ ਰਾਤ ਨੂੰ ਲੈ ਚੱਲ, ਮੈਂ ਰਾਤ ਨੂੰ ਕੰਨਿਆ ਕੁਮਾਰੀ ਆ ਵੜੂੰਗਾ।
ਬਿੱਟੂ,
ਨਹੀਂ, ਮੈਂ ਕਿਹਾ ਬਾਈ ਜਨਮ ਦਿਨ ਦੀਆਂ ਵਧਾਈਆਂ ਤੈਨੂੰ।
ਬਹੁਤ ਵਧਾਈਆਂ ਤੁਹਾਨੂੰ ਸਾਰਿਆਂ ਨੂੰ,
ਜਾਂ ਉਹ ਕੱਲ੍ਹ ਵਧਾਈਆਂ ਦਿੱਤੀਆਂ, ਜਨਮ ਦਿਨ ਅੱਜ ਆ।
ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਸਤਿ ਸ੍ਰੀ ਅਕਾਲ ਜੀ।
ਰੰਗ ਦਾ ਤਾਂ ਫਰਕ ਪੈ ਗਿਆ ਨਾ, ਲਾਲੀ ਆ ਗਈ ਆ ਕੱਪੜੇ ਜੇ ਨਾਲ।
ਇਹ ਲਾਲੀ ਕੱਪੜੇ ਨਾਲ ਨਹੀਂ ਆਈ, ਗਰਮੀ ਨਾਲ ਆਈ ਆ।
ਨਿਸ਼ ਨਿਸ਼ੂ
ਬੜੀ ਗੰਦੀ ਗਰਮੀ ਹੈ ਜੀ।
ਇਸ਼ੂ ਅੱਗੇ ਆ।
ਨਿਸ਼ੂ ਅੱਗੇ
ਅੱਗੇ ਨਹੀਂ ਹੈਗਾ, ਮਗਰ ਹੈਗਾ।
ਮਗਰ ਆ?
ਹਾਂ ਹਾਂ, ਢਾਬੇ ਤੇ
ਰੁਕਿਆ ਬਸ ਕਿਤੇ।
ਅੱਗੇ ਆ ਨਿਸ਼ੂ,
ਬੈਠਾ ਕਹਿੰਦਾ ਆਉਣਾਗਾ,
ਫਿਰ ਅਸੀਂ ਨਹੀਂ ਦੇਖਿਆ, ਅਸੀਂ ਤਾਂ ਮਸਤੀ ਚ ਆਪਦਾ ਤੁਰੇ ਹੁੰਦੇ ਆ।
ਚਾਰ ਕੁ ਕਿਲੋਮੀਟਰ ਮਗਰ ਆ।
ਚੱਲੀਏ ਫਿਰ ਆਪਾਂ।
ਜਾਣ ਦੋ, ਇਕੱਠੇ ਹੀ ਚੱਲਦੇ ਆਂਗੇ।
ਇਸ ਸਮੇਂ ਜਿਹੜਾ ਆਪਾਂ ਸਫ਼ਰ ਕਰੀ ਜਾਂਦੇ ਹਾਂ ਜੀ, ਇਹ ਆਪਾਂ ਰਾਮਨਾਥਮਪੁਰਮ ਸ਼ਹਿਰ ਦੇ ਵਿੱਚ, ਰਾਮਨਾਥਮਪੁਰਮ ਜ਼ਿਲ੍ਹੇ ਦੇ ਵਿੱਚ ਜਿਹੜਾ ਸਫ਼ਰ ਕਰੀ ਜਾਂਦੇ ਹਾਂ। ਇਹ ਜ਼ਿਲ੍ਹਾ ਜਿਹੜਾ ਭਾਰਤ ਦੇ ਵਿਗਿਆਨੀ ਡਾਕਟਰ ਏ ਜੀ ਪੀ ਅਬਦੁਲ ਕਲਾਮ ਉਹਨਾਂ ਦਾ ਜ਼ਿਲ੍ਹਾ ਹੈਗਾ ਜੀ, ਮਤਲਬ ਉਹ ਵੀ ਇਸੇ ਜ਼ਿਲ੍ਹੇ ਤੋਂ ਸੀਗੇ ਜੀ। ਤੇ ਅੱਗੇ ਸ਼ਹਿਰ ਆਉਂਦਾ ਜੀ ਇੱਕ ਰਮੇਸ਼ਵਰਮ, ਜਿੱਥੋਂ ਦਾ ਭਾਈ ਉਹਨਾਂ ਦਾ ਜਨਮ ਦਿਨ ਆ ਰਾਸ਼ਟਰਪਤੀ ਜੀ ਦਾ, ਜਿਹੜੇ ਕਿ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਰਾਸ਼ਟਰਪਤੀ ਦੇ ਅਹੁਦੇ ਤੇ ਰਹੇ ਭਾਰਤ ਦੇ ਵਿਗਿਆਨੀ ਡਾਕਟਰ ਏ ਜੀ ਪੀ ਅਬਦੁਲ ਕਲਾਮ। ਆਪਾਂ ਜਿਹੜਾ ਉਹਨਾਂ ਦੇ ਇਲਾਕੇ ਦੇ ਵਿੱਚ ਸਫ਼ਰ ਕਰੀ ਜਾਂਦੇ ਹੈਗੇ ਤੇ ਭੁੱਖ ਬੜੀ ਲੱਗੀ ਪਈ ਸੀਗੀ ਜੀ। ਇਧਰਲੇ ਪਾਸੇ ਇੱਕ ਢਾਬਾ ਆਇਆ ਹੈਗਾ, ਚੌਲ ਮਿਲਦੇ ਆ ਲੱਗਦਾ ਜੀ, ਇੱਥੋਂ ਚੌਲ ਮਿਲ ਗਏ ਤਾਂ ਖਾ ਲਾਂਗੇ ਭਾਈ। ਚੌਲ ਹੀ ਆ ਜੀ, ਇਹੀ ਖਾਵਾਂਗੇ। ਅੱਜ ਦਾ ਖਾਣਾ ਦਾਣਾ ਆਪਣਾ ਇਹੀ ਹੈ ਸਵੇਰ ਦਾ।
Very good taste. நன்றி.
ਲਗਭਗ ਆਪਾਂ ਪੰਜਾਹ ਕਿਲੋਮੀਟਰ ਦੇ ਨੇੜੇ ਸਫ਼ਰ ਕਰ ਚੁੱਕੇ ਹਾਂ ਜੀ। ਤੇ ਜਿਹੜਾ ਆਪਾਂ ਪਿੱਛੇ ਗੱਲ ਕਰਦੇ ਸੀਗੇ ਡਾਕਟਰ ਏ ਜੇ ਪੀ ਅਬਦੁਲ ਕਲਾਮ, ਜਿਹੜਾ ਉਹਨਾਂ ਦਾ ਜ਼ਿਲ੍ਹਾ ਪੈਂਦਾ ਉਹਨਾਂ ਦੇ ਸ਼ਹਿਰ ਨੂੰ ਜੀ, ਉਹ ਸਾਹਮਣੇ ਲਿਖਿਆ ਹੋਇਆ ਰਾਮਨਾਥਪੁਰਮ ਜੀ। ਚਾਰ ਕਿਲੋਮੀਟਰ ਬਾਕੀ ਹੈ। ਇਧਰਲੇ ਪਾਸੇ ਜਿੱਥੇ ਭਾਈ ਉਹਨਾਂ ਦਾ ਜਨਮ ਹੋਇਆ ਸ਼ਹਿਰ, ਉਹ ਨਾਮ ਲਿਖਿਆ ਹੋਇਆਗਾ ਰਾਮਨਾਥਪੁਰਮ ਨੂੰ ਜੀ। ਸੜਕ ਆ ਜਿਹੜੀ ਸਿੱਧੀ ਲੰਘ ਗਈ ਗਾਹਾਂ ਚਾਰ ਕਿਲੋਮੀਟਰ, ਜਿਹੜਾ ਆਪਾਂ ਪਿੱਛੇ ਜ਼ਿਲ੍ਹਾ ਦੱਸਿਆਗਾ। ਤੇ ਇਧਰਲੇ ਪਾਸੇ ਆਪਾਂ ਮੁੜ ਗਏ ਜਿੱਧਰ ਨੂੰ ਸੱਠ ਕਿਲੋਮੀਟਰ ਤੇ ਸ਼ਹਿਰ ਹੈਗਾ। ਤੇ ਇਧਰਲੇ ਪਾਸੇ ਆ ਲਿਖਿਆ ਹੋਇਆ ਜੀ ਧਨੁਸ਼ਕੋਡੀ, ਧਨੁਸ਼ਕੋਡੀ। ਤੇ ਇਹ ਵੀ ਭਾਰਤ ਦਾ ਆਖਰੀ ਸਿਰਾ ਗਾ, ਆਪਾਂ ਇੱਥੇ ਵੀ ਜਾਵਾਂਗੇ। ਇਹ ਸਮੁੰਦਰ ਦੇ ਵਿੱਚ ਥੋੜਾ ਜਿਹਾ ਜਾਣਾ ਪੈਂਦਾ, ਪੁਲ ਬਣਿਆ ਹੋਇਆਗਾ। ਤੇ ਆਪਾਂ ਗੱਲ ਕਰੀ ਜਾਂਦੇ ਸੀਗੇ ਜੀ ਡਾਕਟਰ ਏ ਜੀ ਪੀ ਅਬਦੁਲ ਕਲਾਮ ਦੀ। ਇਹ ਸਿੱਧੀ ਜਿਹੜੀ ਸੜਕ ਜਾਂਦੀ ਆ ਰਮੇਸ਼ਵਰਮ, ਉਹਨਾਂ ਦਾ ਸ਼ਹਿਰ ਜਿੱਥੇ ਉਹਨਾਂ ਦਾ ਜਨਮ ਹੋਇਆ, ਪੰਦਰਾਂ ਅਕਤੂਬਰ ਉੱਨੀ ਸੌ ਇਕੱਤੀ ਨੂੰ ਉਹਨਾਂ ਦਾ ਜਿਹੜਾ ਜਨਮ ਹੋਇਆ ਸੀਗਾ, ਉਧਰ ਨੂੰ ਆਪਾਂ ਜਾਈ ਜਾਂਦੇ ਹੈਗੇ। ਸੱਠ ਕਿਲੋਮੀਟਰ ਹਜੇ ਬਾਕੀ ਹੈ। ਮੈਸੀ ਹਲੋ ਨਾ। ਇਹ ਜਿਹੜਾ ਰਾਹ ਜਾਂਦਾ ਨਾ ਜੀ ਰਮੇਸ਼ਵਰਮ ਨੂੰ, ਉੱਥੇ ਇੱਕ ਧਾਮ ਆਗਾ ਜਿੱਥੇ ਆਪਾਂ ਜਾ ਰਹੇ ਹਾਂ। ਤੇ ਧਾਮ ਦੇ ਨਾਲ ਇੱਕ ਜਿਹੜਾ ਧਨੁਸ਼ਕੌੜੀ ਪੈਂਦਾ ਗਾ, ਉੱਥੇ ਭਾਰਤ ਦਾ ਆਖਰੀ ਥਾਂ ਕਿਤੇ ਨਾ ਕਿਤੇ ਜਾ ਕੇ ਬਣ ਜਾਂਦਾ ਗਾ। ਵੈਸੇ ਜ਼ਿਆਦਾਤਰ ਕੰਨਿਆ ਕੁਮਾਰੀ ਨੂੰ ਕਿਹਾ ਜਾਂਦਾ ਗਾ, ਪਰ ਇੱਧਰ ਵੀ ਇੱਕ ਆਖਰੀ ਥਾਂ ਹੈਗਾ ਗਾ। ਉਹ ਆਸੇ-ਪਾਸੇ ਸਮੁੰਦਰ ਹੈਗਾ ਤੇ ਵਿਚਕਾਰ ਇਸੇ ਤਰ੍ਹਾਂ ਹੀ ਸੜਕ ਹੈਗੀ। ਸੱਠ ਕਿਲੋਮੀਟਰ ਆਪਾਂ ਨੂੰ ਜਾਣਾ ਪਊ, ਇਹੀ ਸੜਕ ਜਿਹੜੀ ਆਪਾਂ ਨੂੰ ਮੁੜ ਕੇ ਆਉਣੀ ਪਊ ਭਾਈ, ਕਿਉਂਕਿ ਗਾਹਾਂ ਹੋਰ ਕਿਤੇ ਪਾਸੇ ਜਾਣ ਨੂੰ ਰਾਹ ਹੈ ਨਹੀਂਗਾ।
ਤੇ ਇਹ ਬੱਤੀ ਨੰਬਰ ਸੜਕ ਹੈ ਜੀ, ਤੇ ਜੇ ਆਪਾਂ ਊਂ ਦੇਖਦੇ ਆਂਗੇ ਤਾਂ ਇਹ ਸਤਾਸੀ ਨੰਬਰ ਵੀ ਕਈ ਵਾਰ ਦਿਖਾ ਦਿੰਦਾ ਗਾ, ਇੱਥੇ ਬੋਰਡਾਂ ਬਾਰਡਾਂ ਤੇ ਲਿਖਿਆ ਹੋਇਆ। ਧਨੁਸ਼ਕੋੜੀ ਖੱਬੇ ਹੱਥ ਮੁੜ ਜਾਓ ਜੀ ਕਹਿੰਦੇ ਰਮੇਸ਼ਵਰਮ ਨੂੰ, ਤੇ ਆਹ ਧਨੁਸ਼ਕੋੜੀ ਇਹ ਵੀ ਖੱਬੇ ਹੱਥ ਮੁੜਨਾ ਪਊ ਆਪਾਂ ਨੂੰ। ਇਕਵੰਜਾ ਕਿਲੋਮੀਟਰ ਲਿਖਿਆ ਗਾ। ਤੇ ਸਾਹਮਣੇ ਭਾਈ ਸ਼ੁਕਰ ਆਗਾ ਕਿਸੇ ਬੋਰਡ ਤੇ ਕੰਨਿਆ ਕੁਮਾਰੀ ਲਿਖਿਆ ਦੇਖਣ ਨੂੰ ਮਿਲਿਆਗਾ, ਦੋ ਸੌ ਉਨਾਹਠ ਕਿਲੋਮੀਟਰ ਲਿਖਿਆਗਾ। ਤੇ ਨੈਸ਼ਨਲ ਹਾਈਵੇ ਕਹਿੰਦੇ ਇਹ ਉਣੰਜਾ ਨੰਬਰ ਹੈ। ਇਹਨਾਂ ਦੀ ਨਹੀਂ ਸਮਝ ਆਉਂਦੀ ਜੀ, ਕਿਤੇ ਇਹ ਸਤਾਸੀ ਨੰਬਰ ਲਿਖੀ ਬੈਠੇ ਆ, ਕਿਤੇ ਇਹ ਬੱਤੀ ਨੰਬਰ ਲਿਖੀ ਬੈਠੇ ਆ, ਤੇ ਕਿਤੇ ਇਹ ਉਣੰਜਾ ਨੰਬਰ ਲਿਖੀ ਬੈਠੇ ਹੈਗੇ। ਤੇ ਹੁਣ ਇਹ ਸਿੱਧਾ ਰਾਹ ਕਹਿੰਦੇ ਆਪਣਾ ਕੰਨਿਆ ਕੁਮਾਰੀ ਨੂੰ ਜਾਂਦਾਗਾ, ਦੋ ਸੌ ਉਨਾਹਠ ਕਿਲੋਮੀਟਰ, ਇੱਕ ਘੱਟ ਸੱਠ। ਤੇ ਆਪਾਂ ਇੱਧਰ ਨੂੰ ਮੁੜਨਾ ਫਿਰ। ਨਿਸ਼ੋ ਇੱਧਰ ਖੱਬੇ ਹੱਥ ਮੁੜਨਾ ਵੀਰੇ, ਖੱਬੇ ਹੱਥ ਮੁੜਨਾ, ਖੱਬੇ ਹੱਥ, ਖੱਬੇ ਹੱਥ ਮੁੜਨਾ ਜੀ।
ਉਹ ਖੱਬੇ ਹੱਥ ਵਾਲੇ ਆ।
ਮੋੜ ਲਈਆਂ ਗੱਡੀਆਂ ਭਾਈ ਫਿਰ ਖੱਬੇ ਹੱਥ। ਗਰਮੀ ਨੇ ਅੱਜ ਬੜਾ ਅਕਲਕਾਨ ਕੀਤਾ ਹੋਇਆ ਸੀਗਾ ਜੀ। ਇੱਕ ਤਾਂ ਸਵੇਰ ਦੇ ਨਹਾਤੇ ਨਹੀਂ ਹੈਗੇ ਤੇ ਉੱਤੋਂ ਗਰਮੀ, ਮਿੱਟੀ ਮੁੱਟੀ ਗਲ 'ਚ ਪੈਂਦੀ ਰਹਿੰਦੀ ਹੈਗੀ। ਤੇ ਇਧਰਲੇ ਪਾਸੇ ਬਾਈ ਇਹ ਝੁੰਬੀਆਂ ਜਿਹੀਆਂ ਬਣੀਆਂ ਹੋਈਆਂ ਨੇ। ਐਨੀ ਵਧੀਆ ਥਾਂ ਤੇ ਰੁਕਿਆ ਨਾ। ਇੱਕ ਤਾਂ ਇੱਥੇ ਆਹ ਚਾਰਜ ਵਾਲੇ ਹੈਗੇ ਹੈਗੇ ਪਲੱਗ ਲੱਗੇ ਹੋਏ, ਇੱਕ ਦੋ ਤਿੰਨ ਚਾਰ, ਚਾਰ ਪਲੱਗ ਆ ਗਏ। ਤੇ ਦੁਕਾਨ ਜਿਹੜੀ ਬਾਈਆਂ ਦੀ ਬੰਦ ਪਈ ਆ, ਤੇ ਗਾਹਾਂ ਫਿਰ ਬਾਥਰੂਮ ਵੀ ਬਣਿਆ ਹੋਇਆਗਾ। ਇਧਰਲੇ ਪਾਸੇ ਇੱਕ ਬਾਈ ਬੈਠਾ ਤੇ ਕਹਿੰਦਾ ਭਾਈ ਨਹਾ ਲਓ ਤੁਸੀਂ, ਤੇ ਨਜ਼ਾਰਾ ਹੀ ਆ ਗਿਆ ਜੀ। ਹੁਣ ਆਪਾਂ ਥੋੜਾ ਜਿਹਾ ਇੱਥੋਂ ਨਹਾ ਧੋ ਕੇ ਠੀਕ ਹੋ ਜਾਂਗੇ, ਸੁਰਤ ਜੀ ਆ ਜੂਗੀ, ਤੇ ਫੇਰ ਜਿਹੜਾ ਆਪਾਂ ਚੱਲਾਂਗੇ ਗਾਹਾਂ ਵੱਲ ਨੂੰ। ਜਦੋਂ ਕਿਤੇ ਇਦਾਂ ਦੀ ਗਰਮੀ 'ਚ ਨਹਾਉਣ ਨੂੰ ਥਾਂ ਮਿਲਦੀ ਆ ਨਾ, ਉਦੋਂ ਤਾਂ ਹੀ ਲੱਗਦਾ ਜਿਵੇਂ ਦੂਜਾ ਜਨਮ ਲੈ ਲਿਆ ਹੁੰਦਾ ਨਹਾ ਕੇ। ਹੁਣ ਐ ਲੱਗਦਾ ਸਰੀਰ ਜਮਾ ਹੌਲਾ ਜਮਾ, ਐ ਸਰੀਰ ਹੁਣ ਪੱਤਰਗਾ ਹੋ ਗਿਆ ਨਹਾ ਕੇ ਕਰੇ ਤਾਂ। ਬੜੇ ਤੰਗ ਹੋਏ ਪਏ ਸੀਗੇ ਗਰਮੀ ਨਾਲ, ਤੇ ਹੁਣ ਫੇਰ ਚੱਲ ਪਏ ਆ ਸਫਰਾਂ ਤੇ। ਰਮੇਸ਼ਵਰਮ ਲਗਭਗ ਆਪਣਾ ਪੱਚੀ ਕੁ ਕਿਲੋਮੀਟਰ ਰਹਿ ਗਿਆ ਜੀ। ਤੇ ਇਧਰਲੇ ਪਾਸੇ ਜੇ ਤੁਸੀਂ ਖੱਬੇ ਹੱਥ ਨਿਗਾਹ ਮਾਰੋਗੇ, ਥੋੜਾ ਜਿਹਾ ਜ਼ੂਮ ਕਰ ਦਈਏ, ਤਾਂ ਪੌਣ ਚੱਕੀਆਂ ਚੱਲੀ ਜਾਂਦੀਆਂ ਨੇ। ਤਿੰਨ ਪਹਿਲਾਂ ਪਿੱਛੇ ਵੀ ਸੀ ਤੇ ਇੱਧਰ ਵੀ ਚੱਲੀ ਜਾਂਦੀਆਂ ਨੇ। ਇਹ ਹਵਾ ਦੀ ਮਦਦ ਨਾਲ ਜਿਹੜੀਆਂ ਘੁੰਮਦੀਆਂ ਹੁੰਦੀਆਂ ਜੀ। ਤੇ ਪੁਰਾਣੇ ਸਮਿਆਂ 'ਚ ਕਹਿੰਦੇ ਭਾਈ ਇਹਨਾਂ ਨਾਲ ਆਟਾ ਵੀ ਪੀਂਹਦੇ ਹੁੰਦੇ ਸੀ, ਤੇ ਇਹ ਬਿਜਲੀ ਵੀ ਪੈਦਾ ਕਰਦੀਆਂ ਨੇ। ਆਹ ਇਹਦੇ ਜਿਹੜੇ ਜਿਹੜੇ ਇਹਦੇ ਫਰ ਹੈਗੇ ਹਵਾ ਨਾਲ ਘੁੱਕਦੇ ਆ, ਤੇ ਫਿਰ ਅੰਦਰਲੇ ਸ਼ਾਫਟ ਘੁੰਮਦੇ ਹੈਗੇ, ਤੇ ਫਿਰ ਇਹ ਆਟਾ ਪੀਂਹਦੀਆਂ ਤੇ ਨਾਲ ਹੀ ਬਿਜਲੀ ਪੈਦਾ ਕਰਦੀਆਂ ਨੇ। ਆਹ ਚੱਲੀ ਜਾਂਦੀਆਂ ਤਿੰਨ ਪੂਰੀਆਂ ਵੱਡੀਆਂ ਵੱਡੀਆਂ ਜੀ। ਇਹ ਜ਼ਿਆਦਾਤਰ ਆਪਣੇ ਇੱਥੇ ਤਾਮਿਲਨਾਡੂ ਦੇ ਵਿੱਚ ਹੋ ਗਿਆ, ਗੁਜਰਾਤ, ਮਹਾਰਾਸ਼ਟਰ ਤੇ ਰਾਜਸਥਾਨ 'ਚ ਉਧਰ ਇਹ ਪਾਈਆਂ ਜਾਂਦੀਆਂ ਪੌਣ ਚੱਕੀਆਂ।
ਸਮਾਂ ਜਿਹੜਾ ਸਾਢੇ ਪੰਜ ਦਾ ਹੋ ਗਿਆ ਜੀ, ਤੇ ਸੂਰਜ ਭਰਾ ਹੋਣੀ ਥੱਲੇ ਨੂੰ ਜਾਂਦੇ ਹੋਏ, ਆਪਦੇ ਘਰੋਂ ਘਰੀ ਜਾਂਦੇ ਹੋਏ ਭਾਈ। ਤੇ ਲਗਭਗ ਅੱਜ ਦੇ ਦਿਨ ਦਾ ਆਪਣਾ ਸਫ਼ਰ ਸੌ ਕਿਲੋਮੀਟਰ ਦੇ ਨੇੜੇ ਹੋ ਗਿਆ। ਤੇ ਇੱਕ ਬੜੀ ਵਧੀਆ ਗੱਲ ਹੈ ਜੀ, ਆ ਜਿਹੜੀ ਆਪਾਂ ਸੜਕ ਤੇ ਖੜੇ ਆ ਨਾ, ਸੱਜੇ ਹੱਥ ਦਾ ਸਮੁੰਦਰ ਆ ਹੀ ਗਿਆ, ਤੁਸੀਂ ਦੇਖ ਲਓ। ਇਹ ਆ ਲਓ ਭਾਈ, ਸੱਜੇ ਹੱਥ ਸਮੁੰਦਰ ਆ ਗਿਆ ਜੀ, ਤੇ ਖੱਬੇ ਹੱਥ ਬਸ ਅੱਧੀ ਕੁ ਕਿਲੋਮੀਟਰ ਜਾਣ ਦੀ ਲੋੜ ਹੈ, ਫਿਰ ਸਮੁੰਦਰ ਆ ਜਾਂਦਾ ਗਾ। ਜਿਵੇਂ ਜਿਵੇਂ ਆਪਾਂ ਇਹ ਸੜਕ ਤੇ ਅੱਗੇ ਜਾਵਾਂਗੇ, ਅੱਗੇ ਇੱਕ ਪੁਲ ਆਊਗਾ, ਜਿਹੜਾ ਕਿ ਬਹੁਤ ਹੀ ਭਾਈ ਸੋਹਣਾ ਪੁਲ ਬਣਿਆ ਹੋਇਆ, ਭਾਰਤ ਦਾ ਬਹੁਤ ਹੀ ਸੋਹਣਾ ਪੁਲ ਹੈ। ਉਹਦਾ ਨਾਮ ਪੰਬਨ ਪੁਲ ਦਾ ਨਾਂ ਗਾ, ਤੇ ਉਹ ਸਮੁੰਦਰ ਦੇ ਉੱਤੋਂ ਦੀ ਜਾਂਦਾ ਗਾ, ਬਣਿਆ ਹੋਇਆ ਗਾ ਬਹੁਤ ਹੀ ਵਧੀਆ। ਉਸ ਤੋਂ ਅੱਗੇ ਆਪਾਂ ਰਮੇਸ਼ਵਰਮ ਜਿੱਥੇ ਉੱਥੇ ਜਾਣਾ ਗਾ, ਉਹ ਇੱਕ ਟਾਪੂ ਆ ਹਨਾ, ਉਸ ਟਾਪੂ ਨੂੰ ਤੇ ਸੜਕ ਨੂੰ ਜਿਹੜਾ ਜੋੜਦਾ ਗਾ ਉਹ ਪੁਲ ਆ ਉਹ। ਤੇ ਆਪਾਂ ਜਾਣ ਲੱਗੇ ਹਾਂ ਜੀ ਉੱਧਰ। ਬਸ ਵੀਹ ਕੁ ਕਿਲੋਮੀਟਰ ਦਾ ਸਫ਼ਰ ਜਿਹੜਾ ਅੱਜ ਦੇ ਦਿਨ ਦਾ ਆਪਣਾ ਹੋਰ ਰਹਿ ਗਿਆ, ਵੀਹ ਕਿਲੋਮੀਟਰ ਦਾ। ਤੇ ਇਸ ਤੋਂ ਬਾਅਦ ਆਪਾਂ ਜਿਹੜਾ ਧਨੁਸ਼ਕੋਡੀ ਉੱਥੇ ਜਾਣਾਗਾ, ਉਹ ਥੋੜ੍ਹਾ ਜਿਹਾ ਹੋਰ ਅੱਗੇ ਆ ਇਸ ਤੋਂ ਵੀ, ਬਿਲਕੁਲ ਹੀ ਜਿੱਥੇ ਸਿਰਾ ਆ ਜਾਂਦਾ ਆਹ ਸੜਕ ਦਾ, ਤੇ ਉੱਥੋਂ ਤੱਕ ਆਪਾਂ ਜਾ ਕੇ ਆਵਾਂਗੇ ਭਾਈ। ਚੱਲਦੇ ਹਾਂ ਹੁਣ ਬਸ ਜਲਦੀ ਜਲਦੀ ਆਪਣਾ ਸਫ਼ਰ ਨਿਬੇੜ ਗਏ ਜੀ। ਬਹੁਤ ਹੀ ਵਧੀਆ ਸਫ਼ਰ ਤੇ ਬਹੁਤ ਹੀ ਵਧੀਆ ਜੀ ਇਹ ਨਜ਼ਾਰਾ ਆਥਣ ਵੇਲੇ ਦਾ ਭਾਈ। ਇੱਕ ਪਾਸੇ ਸਮੁੰਦਰ ਤੇ ਦੂਜੇ ਪਾਸੇ ਨਾਲ ਹੀ ਰੇਲ ਗੱਡੀ ਦੀ ਲਾਈਨ ਜਾਂਦੀ ਹੈ, ਇਹ ਵੀ ਉਸੇ ਪੁਲ ਉੱਤੋਂ ਦੀ ਲੰਘਦੀ ਹੈ ਜੀ। ਦਿਖਾਵਾਂਗੇ ਤੁਹਾਨੂੰ, ਸਮੁੰਦਰ ਦੇ ਵਿੱਚ ਦੀ ਜਾਂਦੀ ਹੈ ਰੇਲ ਗੱਡੀ। ਇਹਦਾ ਸਫ਼ਰ ਵੀ ਕਹਿੰਦੇ ਬਹੁਤ ਸੋਹਣਾ ਗਾ। ਤੇ ਪਰਲੇ ਪਾਸੇ ਫੇਰ ਸਮੁੰਦਰ, ਵਿਚਾਲੇ ਬਸ ਆ ਥੋੜ੍ਹੀ ਜਿਹੀ ਜਗ੍ਹਾ ਹੀ ਆ। ਦੋਨੇ ਪਾਸੇ ਸਮੁੰਦਰ ਜੀ, ਤੇ ਲਗਭਗ ਸੌ ਮੀਟਰ ਦਾ ਵੀ ਪੂਰਾ ਫਾਸਲਾ ਹੈ ਨਹੀਂਗਾ, ਵਿਚਾਲੇ ਇੰਨਾ ਕੁ ਥਾਂ ਹੀ ਹੈਗਾ, ਇੱਕ ਸੜਕ ਤੇ ਇੱਕ ਰੇਲ ਗੱਡੀ ਦੀ ਲੀਹ ਬਸ, ਤੇ ਦੋਨੋਂ ਪਾਸੇ ਪਾਣੀ ਪਾਣੀ। ਬੜਾ ਵਧੀਆ ਇਹ ਨਜ਼ਾਰਾ ਹੈਗਾ ਜੀ। ਆਖਰੀ ਸੜਕ ਆ ਜੀ ਇਹ। ਆ ਸ਼ੁਰੂ ਹੋ ਗਿਆ ਜੀ ਪਾਂਬਨ ਪੁਲ, ਪਾਂਬਨ ਪੁਲ। ਆਹ ਦੇਖੋ ਭਾਈ, ਲੋਕ ਫੋਟੋਆਂ ਖਿੱਚੀ ਜਾਂਦੇ ਨੇ। ਇਧਰਲੇ ਪਾਸੇ ਸਮੁੰਦਰ ਦੇ ਵਿੱਚ ਦੀ ਜਾਂਦੀ ਗੱਡੀ ਦੀ ਲੀਹ, ਉਹਦਾ ਵੀ ਪੁਲ ਬਣਿਆ ਹੋਇਆ ਹੈਗਾ। ਇੱਧਰ ਵੀ ਸਮੁੰਦਰ, ਇੱਧਰ ਵੀ ਸਮੁੰਦਰ।
ਇਹ ਜਿਹੜਾ ਸਾਹਮਣੇ ਤੁਸੀਂ ਪੁਲ ਦੇਖੀ ਜਾਂਦੇ ਹੋ ਜੀ, ਇਹ ਨਾ ਉੱਨੀ ਸੌ ਚੌਦਾਂ ਦੇ ਵਿੱਚ ਬਣਿਆਗਾ ਤੇ ਇਹ ਭਾਰਤ ਦਾ ਬਹੁਤ ਹੀ ਪੁਰਾਣਾ ਪੁਲ ਹੈ। ਇੱਕੋ ਇੱਕ ਪੁਲ ਹੈ, ਰੇਲ ਗੱਡੀ ਸਮੁੰਦਰ ਦੇ ਉੱਤੋਂ ਦੀ ਚੱਲਦੀ ਹੈ ਭਾਈ। ਆਹ ਦੇਖ ਲਓ ਸਾਹਮਣੇ ਤੁਸੀਂ, ਦੋ ਲੀਹਾਂ ਬਣੀਆਂ ਹੋਈਆਂ ਰੇਲ ਗੱਡੀ ਦੀਆਂ, ਇੱਕ ਉਰਲੇ ਪਾਸੇ ਨੀਵੇਂ ਥਾਂ, ਇੱਕ ਪਰਲੇ ਪਾਸੇ ਉੱਚੇ ਥਾਂ। ਦੋ ਲੀਹਾਂ, ਇੱਕ ਨੀਵੀਂ ਆ, ਇੱਕ ਉੱਚੀ ਆ। ਸਮੁੰਦਰ ਦੇ ਉੱਤੋਂ ਦੀ ਰੇਲ ਗੱਡੀ ਜਾਂਦੀ ਹੈ ਤੇ ਇਹ ਨਜ਼ਾਰਾ ਬਹੁਤ ਹੀ ਵਧੀਆ ਗਾ। ਤੇ ਇਹ ਪੁਲ ਜਿੱਦਾਂ ਲੰਡਨ ਵਾਲਾ ਪੁਲ ਨਹੀਂ ਖੁੱਲ੍ਹਦਾ, ਉਸ ਲੋਟ ਵਿਚਾਲਿਓਂ ਖੁੱਲ੍ਹਦਾ ਵੀ ਹੈਗਾ। ਉਹ ਅੱਗੇ ਜਾ ਕੇ ਸਮੁੰਦਰੀ ਜਹਾਜ਼ਾਂ ਦੇ ਲੰਘਣ ਵਾਸਤੇ ਇਹ ਪੁਲ ਵਿਚਾਲਿਓਂ ਭਾਈ ਖੁੱਲ੍ਹਦਾ ਵੀ ਹੈਗਾ। ਤੇ ਇਹ ਬਹੁਤ ਹੀ ਪੁਰਾਣਾ ਗਾ, ਉੱਨੀ ਸੌ ਚੌਦਾਂ ਦੇ ਵਿੱਚ ਬਣਿਆ ਹੋਇਆ ਗਾ ਰਾਮਬਨ ਪੁਲ। ਰੇਲ ਗੱਡੀ ਵਾਲਾ ਨਜ਼ਾਰਾ ਵੀ ਦੇਖਣ ਨੂੰ ਮਿਲ ਹੀ ਗਿਆ ਬਾਈ। ਸਾਹਮਣੇ ਜਿਹੜਾ ਉਹ ਦੋ ਡੰਡੇ ਜੇ ਹਨਾ, ਗੇਟ ਬਣਿਆ ਹੋਇਆ, ਉਹ ਪੁਲ ਹੈਗਾ ਜਿਹੜਾ ਖੁੱਲ੍ਹਦਾ ਗਾ। ਜਦੋਂ ਸਮੁੰਦਰੀ ਜਹਾਜ਼ ਆਉਂਦੇ ਹੈਗੇ ਤੇ ਉਦੋਂ ਇੱਥੋਂ ਦੀ ਲੰਘਦੇ ਹੈਗੇ, ਉਹ ਗੇਟ ਖੁੱਲ੍ਹ ਜਾਂਦਾ ਗਾ ਭਾਈ। ਜਿਵੇਂ ਆਪਾਂ ਪਹਿਲਾਂ ਹੀ ਦੱਸਿਆ ਗਾ ਵੀ ਜਿਵੇਂ ਇੰਗਲੈਂਡ ਵਾਲਾ ਪੁਲ ਖੁੱਲ੍ਹਦਾ ਗਾ ਉਸ ਲੋਟ। ਤੇ ਹੋ ਜਾਂਦੀ ਆ ਸਾਹਮਣੇ ਰੇਲ ਗੱਡੀ ਹੌਲੀ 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 ਸਮੁੰਦਰ ਦੇ ਉੱਤੋਂ ਦੀ ਚੱਲੀ ਜਾਂਦੀ ਹੈ ਜੀ। ਦੇਖੋ ਇਹ ਨਜ਼ਾਰਾ ਵਾਕਈ ਬੜਾ ਵਧੀਆ ਜੀ, ਇਹ ਸਫ਼ਰ ਵੀ ਕਰਨ ਵਾਲਾ ਗਾ। ਪਤਾ ਨਹੀਂ ਇਹ ਤਾਂ ਐਂ ਤਾਂ ਨਹੀਂ ਪਤਾ ਕਿੰਨੇ ਕੁ ਕਿਲੋਮੀਟਰ ਦਾ ਸਫ਼ਰ ਹੈਗਾ, ਪਰ ਹੈ ਬੜਾ ਵਧੀਆ, ਇਹ ਸ਼ਾਨਦਾਰ ਸਫ਼ਰ ਹੈਗਾ। ਕਿਹੜੇ ਲੋਟ ਜਾਂਦੀ ਹੈ ਗੱਡੀ ਸਮੁੰਦਰ ਦੇ ਉੱਤੋਂ ਦੀ। ਤੇ ਇਹ ਪੁਲ ਦੀ ਜਿਹੜੀ ਲੰਬਾਈ ਹੈਗੀ ਹੈਗੀ ਤੇ ਦੋ ਪੁਆਇੰਟ ਤਿੰਨ ਕਿਲੋਮੀਟਰ ਲੰਬਾ ਪੁਲ ਆ ਇਹ। ਲਓ ਭਾਈ, ਜਦੋਂ ਇੱਧਰ ਨੂੰ ਬਾਈ ਕੈਮਰਾ ਕਰਦੇ ਆਂਗੇ ਨਾ ਤਾਂ ਐਂ ਲੱਗਦਾ ਹਜੇ ਦਿਨ ਖੜਾ ਗਾ, ਤੇ ਜਦੋਂ ਆਪਾਂ ਜਿੱਧਰਲੇ ਪਾਸੇ ਖੜੇ ਆਂਗੇ ਜੇ ਇੱਧਰ ਨੂੰ ਕਰਦੇ ਹਾਂ ਤਾਂ ਐਂ ਲੱਗਦਾ ਹਨੇਰਾ ਹੋ ਗਿਆ। ਇੱਧਰ ਨੂੰ ਪੇ ਇੱਧਰ ਨੂੰ ਪਿੱਛੇ ਨੂੰ ਸੂਰਜ ਛਿਪਿਆ ਗਾ ਤੇ ਹਜੇ ਪਰ ਲਾਲੀ ਜੀ ਜਿਹੜੀ ਆਸਮਾਨ ਦੇ ਵਿੱਚ ਖੜੀ ਹੋਈ ਹੈਗੀ, ਤੇ ਉਹਦੇ ਕਰਕੇ ਐਂ ਲੱਗਦਾ ਵੀ ਦਿਨ ਹਜੇ ਤਾਂ ਕੁਛ ਨਾ ਕੁਛ ਖੜਾ ਗਾ। ਚੱਲ ਚੱਲ ਚੱਲ, ਬਿਲਕੁਲ ਹੌਲੀ ਹੌਲੀ ਜਾਂਦੀ ਹੈ ਜੀ। ਦੇਖਾਂਗੇ ਜੀ, ਜੇ ਇਹਦੇ 'ਚ ਵੀ ਸਫ਼ਰ ਕੀਤਾ ਗਿਆ ਤਾਂ ਆਪਾਂ ਰੇਲ ਗੱਡੀ ਦੇ ਵਿੱਚ ਵੀ ਸਫ਼ਰ ਜਿਹੜਾ ਜ਼ਰੂਰ ਕਰਾਂਗੇ, ਤੇ ਫਿਰ ਆਪਾਂ ਉੱਥੋਂ ਬਣਾਵਾਂਗੇ ਵੀਡੀਓ ਬਾਰੀ ਦੇ ਵਿੱਚ ਬੈਠ ਕੇ ਚੰਗੀ ਤਰ੍ਹਾਂ, ਉਹ ਨਜ਼ਾਰਾ ਵੀ ਦੇਖਾਂਗੇ। ਆਹਾ ਭਾਈ ਉਹ ਪੁਲ ਜਿਹੜਾ ਵਿਚਾਲਿਓਂ ਖੁੱਲ੍ਹ ਜਾਂਦਾ ਗਾ, ਸਾਹਮਣੇ ਉਹ ਚੱਲੀ ਜਾਂਦੀ ਹੈਗੀ ਲਾਲ ਬੱਤੀ, ਤੇ ਦੋ ਲੀਹਾਂ ਇਹ ਦੋਨੇ ਖੁੱਲ੍ਹ ਜਾਂਦੀਆਂ ਜੀ, ਤੇ ਫਿਰ ਸਮੁੰਦਰੀ ਜਹਾਜ਼ ਆ ਜਿਹੜਾ ਇੱਥੋਂ ਲੰਘ ਜਾਂਦਾ ਗਾ। ਪੁਲ ਭਾਵੇਂ ਇਹ ਢਾਈ ਕੁ ਕਿਲੋਮੀਟਰ ਦਾ ਹੀ ਸੀਗਾ ਜੀ, ਤੇ ਲੰਘ ਕੇ ਹੁਣ ਐਂ ਲੱਗਦਾ ਤੇ ਸਮੁੰਦਰੋਂ ਪਾਰ ਇਹ ਕਿਸੇ ਹੋਰ ਦੁਨੀਆਂ ਦੇ ਵਿੱਚ ਆ ਗਏ। ਕਿੱਥੇ ਕਿੱਥੇ ਲੋਕ ਵਸੇ ਹੋਏ ਆ ਜੀ, ਪਰਮਾਤਮਾ ਦੇ ਰੰਗ ਨਿਆਰੇ ਹੀ ਹੈਗੇ। ਕਿਹੜੇ ਕਿਹੜੇ ਖੂੰਜਿਆਂ ਦੇ ਵਿੱਚ ਦੇਖ ਲਓ ਲੋਕ ਵਸੇ ਹੋਏ ਹੈਗੇ। ਜਮਾ ਭਾਰਤ ਦਾ ਖੂੰਜਾ ਗਾ ਇਹ।
ਰਾਹ 'ਚ ਜਾਂਦਿਆਂ ਜਾਂਦਿਆਂ ਨੂੰ ਭਾਈ ਇੱਕ ਦੁਕਾਨ ਆ ਗਈ ਆ, ਤੇ ਇੱਥੋਂ ਜਿਹੜੇ ਠੰਡੇ ਠੰਡੇ ਮਿਲਦੇ ਹੈਗੇ। ਤੇ ਅੱਜ ਮੁੰਡੇ ਦਾ ਕਹਿੰਦੇ ਜਨਮ ਦਿਨ ਹੈ ਹਰਪਾਲ ਕੋਚ ਸਾਹਿਬ ਦਾ, ਤੇ ਫਿਰ ਲੈ ਲਈਏ ਭਾਈ ਕੇਕ ਕੂਕ ਕੱਟ ਲਾਂਗੇ ਹਨਾ, ਖੁਸ਼ੀ ਆ ਤਾਂ ਮਨਾ ਲੈਣੀ ਚਾਹੀਦੀ ਹੈਗੀ। ਨਿਸ਼ੂ ਬਾਈ ਇੱਥੇ ਫਿਰਦਾ। ਨਿਸ਼ੂ ਕਿਵੇਂ ਦੇਖ ਲਿਆ ਕੇਕ? ਹੈਂ, ਨਾਂ ਜਾਂ ਵੀ ਲਿਖਾ ਦੀ ਉਹ।
ਹਾਂ ਕਹਿ ਅਜੀ ਮੈਂ ਵੀ ਬਣਾ ਲਾਂ ਇਹ ਨਹੀਂ ਸਕਦੇ, ਪਰ
ਹਰਪਾਲ ਸਿੰਘ।
ਆਪਾਂ ਇਹ ਤਾਂ ਕਰ ਹੀ ਸਕਦੇ ਆ ਜੀ।
ਇੱਧਰ ਆ ਗਿਆ ਬਾਈ ਇੱਕ ਹੋਟਲ, ਤੇ ਜਿਹਦਾ ਨਾਮ ਆਗਾ ਉਹ ਤਾਂ ਲਿਖਿਆ ਹੋਇਆਗਾ ਬਿਨਾਗਿਆ, ਐਦਾਂ ਦਾ ਕੁਛ ਨਾਮ ਆ ਜਿਹੜਾ ਤੁਸੀਂ ਭਾਈ ਆਹ ਪੜ੍ਹੀ ਜਾਂਦੇ ਹੋਗੇ। ਤੇ ਸਾਈਕਲ ਆ ਜਿਹੜੇ ਆਪਣੇ ਇਧਰਲੇ ਪਾਸੇ ਬਾਰ ਦੇ ਵਿੱਚ ਲਾਤੇ ਆ। ਤੇ ਅੱਜ ਦੀ ਰਾਤ ਆ ਜਿਹੜੀ ਆਪਣੀ ਇੱਥੇ ਲੰਘੂਗੀ ਭਾਈ ਇਸ ਹੋਟਲ ਦੇ ਵਿੱਚ। ਤੇ ਇਹਦੀ ਵੀ ਰਾਮ ਕਹਾਣੀ ਤੁਹਾਨੂੰ ਅੱਗੇ ਦੱਸਾਂਗੇ ਕੀ ਗੱਲ ਬਣੀ ਆ। ਸਾਈਕਲ ਭਾਈ ਆਪਾਂ ਇੱਧਰ ਜਿਹੜਾ ਜਿੰਦਾ ਲਾ ਕੇ ਦੋ ਸਾਈਕਲ ਉਰਾਂ ਖੜੇ ਆ ਤੇ ਦੋ ਥੋੜੇ ਜਿਹੇ ਗਾਂਹ ਖੜੇ ਹੈਗੇ, ਚਾਰੇ ਸਾਈਕਲ ਬਾਹਰ 'ਚ ਖੜੇ ਕਰਤੇ। ਤੇ ਚੱਲਦੇ ਆ ਆਪਾਂ ਹੋਟਲ ਦੇ ਅੰਦਰ ਜੀ। ਇਧਰਲੇ ਪਾਸੇ ਕਮਰਾ ਗਾ ਜੀ, ਚਾਰ ਸੌ ਦੋ ਨੰਬਰ ਆਹੀ ਹੈਗਾ। ਆ ਬੈਠੇ ਆ ਪ੍ਰਧਾਨ ਹੋਰੀ। Happy birthday to you, happy birthday to you. ਤੇ ਗਰਮੀ ਜ਼ਿਆਦਾ ਕਰਕੇ ਬਈ ਕੇਕ ਥੋੜਾ ਜਿਹਾ ਨਾ ਪੈਂਚਰ ਹੋ ਗਿਆ, ਆਸਾ ਪਾਸਾ ਜਿਹਾ ਹਿੱਲ ਗਿਆ। ਚਲੋ ਕੋਈ ਨਾ, ਕੁਛ ਨਹੀਂ ਕਹਿੰਦਾ। ਤੇ ਆਹ ਕਮਰਾ ਗਾ ਭਾਈ, ਏਸੀ ਲੱਗਿਆ ਹੋਇਆ, ਵਧੀਆ ਚੱਲਦਾ ਗਾ। ਜਿਹੜਾ ਤੇਰਾਂ ਸੌ ਰੁਪਈਆ ਇਹਦਾ ਕਿਰਾਇਆ ਗਾ। ਬੈਗ ਬੂਗ ਸਾਰੇ ਕੁਛ ਆ ਪਏ ਆ। ਨਿਸ਼ੂ ਬਾਈ ਬਾਹਰ ਫਿਰਦਾ ਗਾ।
ਕਿੰਨੀ ਤਰੀਕ ਆ ਅੱਜ?
ਦੋ।
ਦੋ ਤਰੀਕ।
ਹਾਂ।
ਕੀ ਅੱਜ?
ਅੱਜ ਪਤਾ ਨਹੀਂ। ਹਾਂ ਸੱਚ, ਅੱਜ ਦੋ ਤਰੀਕ ਤੇ ਜਨਮ ਦਿਨ ਆ।
ਓ ਜਨਮ ਦਿਨ ਆ ਜੀ। ਲਵ you ਮਾਤਾ ਜੀ, love you.
Love love you too.
Love you too, very good.
ਮਾਤਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸੰਦੀਪ ਬੋਲੀ ਹੈ ਨਾ ਮਾਤਾ ਜੀ, ਤੁਹਾਡੇ ਪੁੱਤ ਨੂੰ ਲੰਮੀ ਲੰਮੀ ਉਮਰ ਹੋਵੇ ਤੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ।
ਹਾਂ ਵਧਾਈਆਂ ਹੋਣ ਸੰਦੀਪ ਤੁਹਾਨੂੰ।
ਮਾਤਾ ਜੀ ਲਵ you, love you. ਮੈਂ ਕੇਕ ਕੱਟਦਾ, ਠੀਕ ਹੈ? ਫਿਰ ਮੈਂ ਤੈਨੂੰ ਲਾਉਣਾ ਫੋਨ।
ਠੀਕ ਹੈ।
ਠੀਕ ਹੈ ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲੈ ਵੀ ਕੱਟ, ਮਾਤਾ ਜੀ ਨਾਲ ਗੱਲ ਹੋ ਗਈ ਆ।
ਕੱਟ ਦੇ ਭਾਈ ਕੇਕ।
ਫੂਕ ਮਾਰਨੀ ਸੀ।
ਲੈ ਭਾਈ
Happy birthday to you, happy birthday to you.
ਟੂਲੂ। ਇਹ ਬਾਕੀ ਦਾ ਕੰਮ ਠੀਕ ਆ, ਸਰਾਣਾ ਕਾ ਤੂੰ ਬਾਹਾਂ ਚ ਲਿਆਗਾ
ਇਹ ਵਧੀਆ ਨੇੜੇ ਸੀ ਕਿਹੜਾ ਕੰਮ।
ਹੈ?
ਨੇੜੇ ਹੈ।
ਜਾਂ ਕੋਈ ਮੇਰੀ ਜਾਨ
ਨਹੀਂ ਨਹੀਂ, ਪਹਿਲਾਂ ਇੱਧਰ ਹੀ। Happy birthday. ਐ ਸਾਰਾ ਨਹੀਂ ਖਾਣਾ ਨਾ, ਅਸੀਂ ਵੀ ਖਾਣਾ।
ਸਾਰਾ ਦਾ ਖਵਾਨ ਦੇ ਯਾਰ। ਚੱਕੋ ਜੀ ਪ੍ਰਧਾਨ ਸਾਹਿਬ ਫਿਰ।
ਲਓ ਪ੍ਰਧਾਨ ਸਾਹਿਬ, ਮੁਬਾਰਕਾਂ ਭਾਈ ਜਨਮ ਦਿਨ ਦੀਆਂ ਬਹੁਤ ਬਹੁਤ।
ਇਹ ਲੱਖ ਲੱਖ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਪਹੁੰਚ ਗਿਆ ਜੀ ਆਪਣੇ ਦੇ ਵਿਚਕਾਰ ਆਪਣੇ ਚੌਥੇ ਮਿੱਤਰ
ਨੀਸ਼ੂ ਹਾਈਕਰ।
ਨਿਸ਼ੂ ਹਾਈਕਰ ਜੀ। ਚੱਕੋ ਨਿਸ਼ੂ ਹਾਈਕਰ ਜੀ,
ਆ ਲਓ ਜੀ, ਪਹਿਲੇ ਤੁਸੀਂ ਖਾਓ ਜੀ। ਹੈਪੀ ਬਰਥਡੇ ਤੁਹਾਨੂੰ ਬਹੁਤ ਬਹੁਤ ਜ਼ਿਆਦਾ।
ਬਹੁਤ ਧੰਨਵਾਦ ਜੀ।
ਆ ਲਓ ਜੀ, ਹੈਪੀ ਬਰਥਡੇ। ਓਕੇ।
ਹੁਣ।
ਤੇ ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਹੈਗੀ। ਤੇ ਸਮਾਪਤੀ ਕਰਨ ਤੋਂ ਪਹਿਲਾਂ ਭਾਈ ਇੱਕ ਆਪਣੇ ਆ ਭਰਾ ਦਾ ਜਨਮ ਦਿਨ ਹੈਗਾ, ਜਿਹਦਾ ਨਾਂ ਹੈਗਾ ਮਨਰਾਜ ਸਿੰਘ, ਪਿੰਡ ਪਿਲਖਣੀ, ਪਿਲਖਣੀ ਪਿੰਡ ਤੋਂ ਆਗਾ। ਤੇ ਭਰਾ ਨੂੰ ਜਨਮ ਦਿਨ ਦੀਆਂ ਜੀ ਬਹੁਤ ਬਹੁਤ ਵਧਾਈਆਂ, ਤੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਵੀ ਬਹੁਤ ਬਹੁਤ ਜਨਮ ਦਿਨ ਦੀਆਂ ਭਾਈ ਬਹੁਤ ਬਹੁਤ ਵਧਾਈਆਂ। ਤੇ ਆ ਇੱਕ ਹੋਰ ਬੱਚੇ ਦਾ ਜਨਮ ਦਿਨ ਆ ਜੀ, ਜਿਹਦਾ ਨਾਮ ਹੈਗਾ ਹਰਤੇਗ ਸਿੰਘ, ਤੇ ਹਰਤੇਗ ਸਿੰਘ ਲੰਡਨ ਤੋਂ। ਤੇ ਭਾਈ ਬਹੁਤ ਹੀ ਪਿਆਰਾ ਬੱਚਾ ਹੈਗਾ, ਇਹਨੂੰ ਵੀ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ, ਤੇ ਪਰਿਵਾਰ ਨੂੰ ਵੀ ਸਾਰੇ ਨੂੰ ਭਾਈ ਬਹੁਤ ਬਹੁਤ ਜਨਮ ਦਿਨ ਦੀਆਂ ਵਧਾਈਆਂ ਜੀ। ਤੇ ਇਸੇ ਨਾਲ ਹੀ ਅੱਜ ਦੀ ਵੀਡੀਓ ਸਮਾਪਤੀ ਵੱਲ ਵਧਦੀ ਹੈਗੀ ਜੀ। ਬਹੁਤ ਧੰਨਵਾਦ ਤੁਹਾਡਾ ਵੀ ਸਾਰਿਆਂ ਦਾ ਭਾਈ, ਜਿਹੜਾ ਸਮਾਂ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੇ ਹੋ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋਗੇ। ਤੇ ਆ ਕਮਰੇ ਬਾਰੇ ਵੀ ਦੱਸ ਦਈਏ ਭਾਈ, ਤੇ ਇਹ ਆਪਣਾ ਬਾਈ ਵਿਦੇਸ਼ ਤੋਂ ਆਗਾ ਕੋਈ, ਤੇ ਉਹਨਾਂ ਨੇ ਜਿਨ੍ਹਾਂ ਨੇ ਆਪਾਂ ਨੂੰ ਕਿਹਾ ਸੀਗਾ ਤੇ ਵੀ ਤੁਸੀਂ ਅੱਜ ਹਰਪਾਲ ਦਾ ਜਿਹੜਾ ਜਨਮ ਦਿਨ ਆ ਕਮਰੇ ਦੇ ਵਿੱਚ ਮਨਾਉਣਾ ਗਾ, ਤੇ ਵੀ ਭਾਈ ਕੇਕ ਇੱਥੇ ਕੱਟਿਓ ਤੇ ਵਧੀਆ ਸੌਂਇਓ, ਇਸ ਕਰਕੇ ਆਪਾਂ ਇਹ ਕਮਰਾ ਉਹਨਾਂ ਬਾਈਆਂ ਵੱਲੋਂ, ਠੀਕ ਆ ਜੀ। ਤੇ ਉਹਨਾਂ ਨੇ ਕਿਹਾ ਸੀਗਾ ਜੀ ਨਾਮ ਪਤਾ ਸਾਡਾ ਕੁਛ ਨਹੀਂ ਦੱਸਣਾ ਗਾ, ਠੀਕ ਆ ਜੀ। ਇਸੇ ਲਈ ਅੱਜ ਦੀ ਰਾਤ ਆਪਣੀ ਐਸੇ ਕਮਰੇ ਦੇ ਵਿੱਚ ਬਤੀਤ ਹੋਊਗੀ। ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੇਂ ਸਫ਼ਰ ਦੇ ਨਾਲ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।